ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਮੈਂ ਸਲੇਮਪੁਰੇ ਬੁੱਢੇ ਨਾਲੇ ਦਾ ਦੌਰਾ ਕਰਕੇ ਆਇਆ ਵਾਂ ਤੇ ਪਾਣੀ ਬਹੁਤ ਹੀ ਗੰਦਾ ਵਾ ਤੇ ਕਾਫੀ ਚਿਰ ਹੋ ਗਿਆ ਸੀਚੇਵਾਲ ਸਾਹਿਬ ਨੂੰ ਵੀ ਗਿਰਾਂ ਤੇ ਵੀ ਉਹ ਚਲੋ ਕੋਸ਼ਿਸ਼ ਕਰ ਰਹੇ ਨੇ ਵੀ ਬੁੱਢਾ ਨਾਲਾ ਸਾਫ਼ ਅਸੀਂ ਕਰ ਰਹੇ ਹਾਂ ਤੇ ਕੋਸ਼ਿਸ਼ ਤੇ ਯਾਨੀ ਕਾਇਮ ਅਸੀਂ ਹੈਗੇ ਹੀ ਆ, ਪਰ ਮੈਨੂੰ ਲੱਗਦਾ ਨਹੀਂ ਆ ਸਾਰਾ ਕੁਝ ਸਿਆਸਤ ਹੋ ਰਹੀ ਆ।
ਜੀ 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 ਕੈਮਰਾ ਜੀ
ਅੱਜ ਮੈਂ ਡੀਸੀ ਸਾਹਿਬ ਨੂੰ ਲਾਸਟ ਚੇਤਾਵਨੀ ਦੇਣ ਆਇਆ ਵਾਂ ਵੀ ਡੀਸੀ ਸਾਹਿਬ, ਮੈਂ ਬਹੁਤ ਜਲਦ ਭੁੱਖ ਹੜਤਾਲ ਤੇ ਬਹਿ ਰਿਹਾ ਵਾਂ ਕਰਾਂ ਤੇ ਤੁਸੀਂ ਜਨਾਜ਼ੇ ਦਾ ਇੰਤਜ਼ਾਮ ਕਰੋ ਕਰਾਂ ਮੇਰੇ ਜਨਾਜ਼ੇ ਦਾ।
ਜੀ।
ਨਾਲੇ ਜਨਾਜ਼ੇ ਦਾ ਜਦੋਂ ਮੇਰਾ ਲੈ ਕੇ ਜਾਓਗੇ, ਰੋਂਦੇ ਪਿੱਟਦੇ ਨਾ ਲੈ ਕੇ ਜਾਇਓ ਕਰਾਂ। ਰਵਨੀਤ ਬਿੱਟੂ ਜੀ ਵੀ ਅੱਜ ਮੇਰਾ ਭਰਾ ਕਰਾਂ, ਕੰਧਾ ਦੇਵੇ ਮੈਨੂੰ, ਮੂਹਰੇ ਬਾਜੇ ਮਗਰ ਬਾਜੇ, ਨੱਚਦੇ ਜਾਇਓ ਤੇ ਨਾਲੇ ਇੱਕ ਸੰਦੇਸ਼ ਆਹ ਦਿਓ ਡੀਸੀ ਸਾਹਿਬ ਵੀ ਅਸੀਂ ਜਿਹੜੇ ਉਹ 'ਚ ਗੰਦਾ ਪਾਣੀ ਪਾ ਰਹੇ ਸੀਗੇ, ਜਿਹੜੇ ਉਹਦੇ ਵਿੱਚ ਕੈਮੀਕਲ ਸੱਟ ਰਹੇ ਸੀ, ਅਸੀਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਕਰਾਂ। ਲੀਡਰ ਵੀ ਸਾਰੀ ਜ਼ਿੰਦਗੀ ਸਿਆਸਤ ਕਰਦੇ ਰਹੇ ਕਰਾਂ। ਆਹ ਲੋਕਾਂ ਨੂੰ ਬਹੁਤ ਚੰਗਾ ਮੈਸੇਜ ਮਿਲੂਗਾ, ਯਾਨੀ ਰੋਣ ਪਿੱਟਣ ਨਾ ਕਰਿਓ, ਕਿਉਂਕਿ ਮੇਰੀ ਤਮੰਨਾ ਹੈਗੀ ਲੜਦੇ ਲੜਦੇ ਮਰਦੇ ਮਰਨ ਦੀ। ਮੈਂ ਪਹਿਲਾਂ ਵੀ ਐਲਾਨ ਕੀਤਾ ਸੀ ਵੀ ਟੀਟੂ ਬਾਣੀਆ ਭੁੱਖ ਹੜਤਾਲ ਤੇ ਬਹਿ ਰਿਹਾ ਵਾ, ਪਰ ਇਹਨਾਂ ਦੇ ਦਿਮਾਗ ਦੇ ਵਿੱਚ ਬੈਠੀ ਨਹੀਂ ਆ। ਉਹ ਜਿਵੇਂ ਕਹਿੰਦੇ ਹੁੰਦੇ ਆ, ਸੰਮਨ ਨਹੀਂ ਹੁੰਦੇ ਹੁੰਦੇ ਵੀ ਇੱਕ ਸੰਮਨ ਕੱਢਤਾ ਜੱਜ ਸਾਹਿਬ ਨੇ, ਫਿਰ ਦੂਜਾ ਕੱਢਤਾ। ਅੱਜ ਆ ਮੇਰਾ ਲਾਸਟ ਤੁਹਾਨੂੰ ਮੈਂ ਵਾਰਨਿੰਗ ਦੇ ਰਿਹਾ ਵਾਂ ਇੱਕ ਕਿਸਮ ਦੀ ਕਿਰਾਂ ਤੇ ਮੀਡੀਆ ਰਾਹੀਂ, ਤੇ ਨਹੀਂ ਫਿਰ ਮੈਂ ਇੱਥੇ ਭੁੱਖ ਹੜਤਾਲ ਤੇ ਬੈਠੂੰਗਾ ਕਰਾਂ ਤੇ ਇੱਥੇ ਪ੍ਰਸ਼ਾਸਨ ਦੇ ਸਿਰ ਤੇ ਬੈਠੂੰਗਾ ਮੈਂ।
ਪਰ ਗੱਲ ਕਰੀਏ, ਕਾਲਾ ਪਾਣੀ ਮੋਰਚਾ ਨੇ ਵੀ ਬੜੇ ਮੋਰਚੇ ਲਾਏ ਸੀ, ਮੜੇ ਮਤਲਬ ਹੁਣ ਫੇਰ ਠੰਡੇ ਪੈ ਗਏ।
ਦੇਖੋ ਜੀ, ਠੰਡੇ ਹੋ ਗਏ ਆ। ਅਸੀਂ ਤਾਂ ਸਾਰੇ ਸਮਾਜ ਸੇਵੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਵੇਂ ਪਹਿਲਾਂ ਇੱਥੇ ਆਏ ਸੀਗੇ ਤੇ ਜਿਵੇਂ ਹੁਣ ਵੱਡੇ ਸਮਾਜ ਸੇਵੀ ਸੀਗੇ, ਉਹ ਵੀ ਹੁਣ ਗੱਲਾਂ ਤੇ ਵੱਧ ਜ਼ੋਰ ਲਾ ਰਹੇ ਆ ਤੇ ਬੁੱਢਾ ਨਾਲਾ ਦੇਖ ਦੇਖ ਵੱਧ ਵੱਧ ਵੀਡੀਓ ਬਣਾ ਰਹੇ ਆ, ਹਲੋ ਤੇ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ।
ਜੀ ਜੀ ਜੀ
ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਬਾਈ, ਸਿੱਧੇ ਉਂਗਲਾਂ ਘਿਓ ਨਹੀਂ ਨਿਕਲਣਾ ਕਰਾ। ਬਾਕੀ ਮੈਂ ਲੱਖਾ ਸਿਧਾਣਾ ਵੀਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ, ਵੀਰ ਜੀ ਜਾਂ ਤੁਸੀਂ ਭੁੱਖ ਹੜਤਾਲ ਤੇ ਬੈਠੋ, ਅਮਿਤ ਜੋਤ ਮਾਨ ਜੀ ਤੁਸੀਂ ਬੈਠੋ ਭੁੱਖ ਹੜਤਾਲ ਤੇ, ਹੱਲ ਆਹੀ ਆ ਆਪਣੇ ਕੋਲ ਹੁਣ, ਤੇ ਅਸੀਂ ਤੁਹਾਡੀ ਰਾਖੀ ਕਰਾਂਗੇ ਚਿੜੀਆਂ, ਜਾਂ ਫਿਰ ਟੀਟੂ ਬਾਣੀਆਂ ਚਿੜੀਆਂ ਜਿਹੜੀਆਂ ਹੈਗੀਆਂ ਨੇ ਇੱਥੇ ਭੁੱਖ ਹੜਤਾਲ ਤੇ ਬੈਠਣਗੀਆਂ, ਤੁਸੀਂ ਸਾਡੀ ਰਾਖੀ ਕਰੋ ਕਰਾ।
ਜੀ।
ਕਿਉਂਕਿ ਜਦੋਂ ਵੀ ਬੰਦਾ ਕੋਈ ਲੜਾਈ ਲੜਦਾ ਵਾ, ਉਹਦੇ ਨਾਲ ਸਪੋਰਟ ਦੀ ਜ਼ਰੂਰ ਲੋੜ ਹੁੰਦੀ ਹੈ ਕਰਾ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਪ੍ਰਸ਼ਾਸਨ ਕਿੰਨਾ ਚੰਗੇ ਬੰਦੇ ਨੂੰ ਚੁੱਕਦਾ ਵਾ ਜਾਂ ਲੜਦਾ ਵਾ। ਆਪਾਂ ਨੂੰ ਪਹਿਲਾਂ ਵੀ ਜੇਲ੍ਹਾਂ ਵਿੱਚ ਭਰਿਆ ਸੀਗਾ। ਮੈਂ ਲੱਖੇ ਸਿਧਾਣੇ ਹੁਣ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਇਕਜੁੱਟ ਹੋ ਜਾਓ ਕਰਾਂ, ਪੰਜਾਬ ਪੂਰਾ ਜਾਗਦਾ ਵਾ, ਸਮਾਜ ਸੇਵੀ ਨੂੰ ਜਾਗਣ ਦੀ ਲੋੜ ਆ ਹੁਣ ਬਸ।
ਅ, ਟਿੱਟੂ ਜੀ, ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸੰਤ ਸੀਚੇਵਾਲ ਵੱਲੋਂ ਉੱਥੇ ਇੱਕ ਉਹ ਵੀ ਅ, ਕਿਨਾਰਾ ਵੀ ਬਣਾ ਦਿੱਤਾ ਗਿਆ ਕਿ ਇੱਥੇ ਇਸ਼ਨਾਨ ਘਾਟ ਵੀ ਬਣਾ ਦਿੱਤਾ ਗਿਆ।
ਹੂੰ ਇਸ਼ਨਾਨ ਘਾਟ ਦਾ ਜੀ ਫੇਰ ਫਾਇਦਾ ਵਾ ਜੇ ਉਹ ਸਾਫ਼ ਹੋਵੇ ਪਾਣੀ।
ਜੀ।
ਸੀਚੇਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਹੈਗੇ ਨੇ, ਤੁਹਾਨੂੰ ਪਤਾ ਹੀ ਆ।
ਕਹਿੰਦੇ ਜਦ ਤੱਕ ਸਾਫ਼ ਨਹੀਂ ਹੁੰਦਾ ਮੈਂ ਜਾਊਂਗਾ ਨਹੀਂ ਇੱਥੋਂ।
ਹਾਂ ਹਾਂ, ਨਹੀਂ ਜੀ, ਇਹ ਇੱਕ ਕਿਸਮ ਦੀ ਸਿਆਸਤ ਹੀ ਆ ਜੀ।
ਜੀ।
ਸਭ ਤੋਂ ਪਹਿਲੀ ਗੱਲ ਤਾਂ ਕਰੋਨਾ ਦੌਰਾਨ ਮੈਂ ਪਹਿਲੇ ਵੀ ਦੱਸਿਆ ਸੀਗਾ, ਤਿੰਨ ਦਿਨਾਂ 'ਚ ਬੁੱਢਾ ਨਾਲਾ ਸਾਫ਼ ਹੋ ਗਿਆ ਸੀਗਾ।
ਜੀ।
ਤੁਸੀਂ ਪੱਤਰਕਾਰ ਇਸ ਗੱਲ ਤੇ ਗਵਾਹ ਹੋ ਕਰਾ।
ਜੀ, ਪਾਣੀ।
ਅੱਜ ਵੀ ਜੇ ਉਹ ਕੈਮੀਕਲ ਦਾ ਪਾਣੀ ਨਾ ਸੁੱਟਣ ਕਰਾ, ਕਿਉਂਕਿ ਨਿੱਕੇ ਨਿੱਕੇ ਚੀਜ਼ਾਂ ਦੇ ਤਾਂ ਆਪਾਂ ਤੋੜੀ ਜਾਂਦੇ ਆ, ਜਿਹੜੇ ਉੱਤੇ ਥੰਮ ਬੈਠੇ ਆ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਕਰਾ।
ਜੀ।
ਇੱਕ ਤਾਂ ਆਹ ਕੰਮ ਹੋਇਆ ਹੋਇਆ ਵਾ, ਸੀਚੇਵਾਲ ਗੰਦ ਕੱਢਣ ਦੇ ਲਾਇਆ ਹੋਇਆ ਵਾ, ਫੈਕਟਰੀ ਵਾਲਾ ਗੰਦ ਸਿੱਟੀ ਜਾਂਦੇ ਆ, ਸੀਚੇਵਾਲ ਕੱਢੀ ਜਾਂਦਾ ਵਾ।
ਜੀ। ਜੀ।
ਜਿੰਨਾ ਸਿੱਚ ਜਿੰਨਾ ਸੀਚੇਵਾਲ ਗੰਦ ਕੱਢ ਰਿਹਾ ਵਾ, ਉਦੋਂ ਚੌਗਣਾ ਘੰਟੇ 'ਚ ਪਾ ਪਾ ਦਿੰਦੇ ਨੇ ਆ।
ਫੈਕਟਰੀ ਵਾਲੇ ਕਹਿੰਦੇ ਅਸੀਂ ਟਰੀਟਮੈਂਟ ਪਲਾਂਟ ਲਾਏ ਹੋਏ। ਜੀ। ਉਹ ਤਾਂ ਕਹਿੰਦੇ ਅਸੀਂ ਟਰੀਟਮੈਂਟ ਪਲਾਂਟ ਕੇ ਲਾਏ ਹੋਏ।
ਟ੍ਰੀਟਮੈਂਟ ਪਲਾਂਟ ਲੱਗੇ ਹੋਏ ਆ ਉਹਨਾਂ ਦੇ ਤਾਂ।
ਫਿਰ ਦੇ ਲਓ ਕਿੰਨਾ, ਉਹ ਤੁਸੀਂ ਦੇਖਿਆ ਹੀ ਆ ਤੁਸੀਂ ਚੈਨਲਾਂ 'ਤੇ, ਪਾਣੀ ਜਦੋਂ ਆ ਰਿਹਾ ਵਾ ਉਹਦੇ ਵਿੱਚ ਕਿੰਨਾ ਕੁ ਸਾਫ਼ ਪਾਣੀ ਆ ਰਿਹਾ ਵਾ। ਜਿੰਨੇ ਲੱਗੇ ਹੋਏ ਆ, ਜਿੰਨੇ ਲੱਗੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਦੇ ਨਹੀਂ ਲੱਗੇ ਸਾਡਾ ਤਾਂ ਰੌਲਾ ਉਹਨਾਂ ਨਾਲ।
ਜੀ। ਤੇ ਹੁਣ ਲਾਸਟ ਦੇ ਵਿੱਚ ਕੀ ਮੰਗ ਕੀ?
ਲਾਸਟ ਦੇ ਵਿੱਚ ਆਹੀ ਆ ਵੀ ਡੀਸੀ ਸਾਹਿਬ, ਅੱਜ ਫੇਰ ਮੈਂ ਡੀਸੀ ਦਫ਼ਤਰ ਹੀ ਆਇਆ ਵਾਂ, ਕਿਉਂਕਿ ਜਿਹੜੀ ਮੇਰੀ ਸੁਣਵਾਈ ਤਾਂ ਇੱਥੇ ਹੀ ਹੁੰਦੀ ਆ।
ਜੀ। ਜੀ।
ਟੀਟੂ ਬਾਣੀਆਂ ਤਾਂ ਬੁੜਾ ਹੋ ਗਿਆ ਇੱਥੇ ਧਰਨੇ ਲਾ ਲਾ ਕੇ, ਲੋਕਾਂ ਦੀਆਂ ਆਵਾਜ਼ਾਂ ਚੁੱਕ ਚੁੱਕ ਕੇ, ਵੀ ਹੁਣ ਤੁਸੀਂ ਬਸ ਇੱਕ ਜਨਾਜ਼ੇ ਦਾ ਯਾਨੀ ਇੰਤਜ਼ਾਮ ਕਰੋ, ਕਿਉਂਕਿ ਮੈਨੂੰ ਪਤਾ ਵਾ ਜਦੋਂ ਮੈਂ ਭੁੱਖ ਹੜਤਾਲ 'ਤੇ ਬਹਿ ਗਿਆ, ਕਿਸੇ ਨੇ ਮੇਰੀ ਬਾਤ ਤਾਂ ਪੁੱਛਣੀ ਨਹੀਂ ਕਰਾ, ਕਿਸੇ ਨੇ ਮੇਰੀ ਸੁੱਧ ਨਹੀਂ ਲੈਣੀ, ਕਿਸੇ ਨੇ ਮੈਨੂੰ ਸੱਚੀ ਨਹੀਂ ਕਹਿਣਾ।
ਜੀ। ਜੀ। ਜੀ।
ਤੇ
ਲੱਗਦਾ ਵਾ ਭੁੱਖ ਹੜਤਾਲ ਤੇ ਕਰਨ ਦੇ ਨਾਲ ਵੀ ਕੰਮ ਨਾਲੇ ਦੀ ਸਫਾਈ ਹੋ ਜਾਊਗੀ।
ਨਾਲ ਕੰਮ ਹੋ ਜਾਊਗਾ ਤਾਂ।
ਚਲੋ ਜੇ ਨਾਲੇ ਸਫਾਈ ਨਹੀਂ ਹੋਈ, ਨਹੀਂ ਕੁੱਤੇ ਖਾਣੀ ਤਾਂ ਜ਼ਰੂਰ ਹੋਊਗੀ ਬਾਈ।
ਜੀ।
ਜਿਹੜੇ ਕੰਮ ਨਹੀਂ ਕਰਦੇ ਕਰਾ, ਜਿਹੜੇ ਲੀਡਰਾਂ ਨੇ ਸਿਆਸਤ ਸਿਆਸਤ ਕੀਤੀ, ਇਹਨੂੰ ਕੁੱਤੇ ਖਾਣੀ ਜ਼ਰੂਰ ਹੋਊਗੀ ਕਰਾ, ਕੁਛ ਹੋਵੇ ਨਾ ਹੋਵੇ। ਹਲੋ, ਤੇ ਇਹ ਯਾਨੀ ਕਹਿਣ ਦਾ ਭਾਵ ਲੋਕੀ ਕਹਿਣਗੇ ਵੀ ਇਹ ਇਹਨਾਂ ਨੇ ਕੱਖ ਕੀਤਾ ਨਹੀਂ ਕਰਾ।
ਜੀ।
ਹਲੋ, ਤੇ ਥੋੜ੍ਹਾ ਮੋਟਾ ਜਾਗੂਗਾ ਪ੍ਰਸ਼ਾਸਨ ਫਿਰ।
ਜੀ, ਅੱਜ ਚੇਤਾਵਨੀ ਦੇਣ ਆਏ ਹੋ?
ਬਸ ਲਾਸਟ ਚੇਤਾਵਨੀ ਆ ਵੀਰੇ ਮੈਂ।
ਤੇ ਕਦੋਂ ਬਹਿਣਾ ਭੁੱਖ ਹੜਤਾਲ ਤੇ ਕੋਈ?
ਬਸ ਹੁਣ ਦੋ ਚਾਰ ਪੰਜ ਦਿਨਾਂ ਤੱਕ ਮੈਂ ਇੱਥੇ ਆ ਕੇ ਬਹਿ ਜਾਣਾ ਵਾ। ਪ੍ਰਸ਼ਾਸਨ ਨੂੰ ਮੈਂ ਦੱਸਣਾ ਕੋਈ ਨਹੀਂ ਹੈ, ਕਿਉਂਕਿ ਘਰੋਂ ਚੁੱਕ ਲੈਂਦੇ ਆ ਪਹਿਲਾਂ ਮੈਨੂੰ, ਪਹਿਲਾਂ ਵੀ ਪਹਿਲਾਂ ਵੀ ਮੈਨੂੰ ਹਾਂ ਦੋ ਦਿਨ ਇਹਨਾਂ ਨੇ ਰੱਖ ਰੱਖਿਆ ਵਾ ਕਰਾ।
ਨਾਲ ਹੀ ਆਰਾਮ ਨਜ਼ਰ ਬੰਦ ਕਰ ਦਿਓ।
ਤੇ ਹੁਣ ਤਾਂ ਮੈਂ ਯਾਨੀ ਕਹਿਣ ਦਾ ਭਾਵ ਸੰਗਲ ਸੁੰਗਲ ਲਾ ਕੇ ਆਪਦੇ ਨਾਲ ਇੱਥੇ ਮੈਂ ਜਿੰਦੇ ਆਪਣੇ ਆਪ ਨੂੰ ਆਪ ਹੀ ਲਾ ਦਿੰਦੇ ਆ, ਚਾਬੀ ਤੇ ਨਹੀਂ ਸੱਟ ਵੀ ਮੈਨੂੰ ਚੁੱਕ ਕੇ ਨਾ ਲੈ ਕੇ ਜਾਇਆ ਜਾਵੇ।
ਤੇ ਬਿੱਟੂ ਜੀ ਨੂੰ ਬਿੱਟੂ ਜੀ ਨੂੰ ਤੁਸੀਂ।